ਵਾਪਸ ਆ ਕੇ ਕਿਹੜਾ ਭਾਈ ਸੁੱਖਾ ਸਿੰਘ ਘੋੜੇ ਤੋਂ ਉਤਰ ਗਏ। ਉਹਨਾਂ ਤਲਵਾਰ ਵਾਹੁਣੀ ਜਾਰੀ ਰੱਖੀ। ਉਹ ਦ੍ਰਿੜਤਾ ਨਾਲ ਜੰਗ ਦੇ ਮੈਦਾਨ ਵਿੱਚ ਡਟੇ ਹੋਏ ਸਨ। ਜਿੱਥੇ-ਜਿੱਥੇ ਤੁਰਕ ਫੌਜ ਖਾਲਸੇ ਦੇ ਦਲਾਂ ਤੇ ਭਾਰੂ ਪੈਂਦੀ ਹੈ, ਅੱਖ ਦੇ ਫੋਰ ਵਿੱਚ ਹੀ ਭਾਈ ਸੁੱਖਾ ਸਿੰਘ ਦਾ ਘੋੜਾ ਉੱਥੇ ਪੁੱਜ ਜਾਂਦਾ ਹੈ ਤੇ ਅਗਲੇ ਹੀ ਪਲ ਉਸ ਥਾਂ ਮੁਗਲਾਂ ਦੀਆਂ ਲਾਸ਼ਾਂ ਦਾ ਇੱਕ ਢੇਰ ਦਿਖਾਈ ਦੇਣ ਲੱਗਦਾ ਹੈ। ਇੱਕ ਪਲ ਲਈ ਵੀ ਭਾਈ ਸੁੱਖਾ ਸਿੰਘ ਨੇ ਲੱਖੂ ਖੱਤਰੀ ਨੂੰ ਅੱਖਾਂ ਤੋਂ ਓਹਲੇ ਨਹੀਂ ਹੋਣ ਦਿੱਤਾ ਕਿ ਮਤਾ ਦਾਅ ਲੱਗ ਹੀ ਜਾਏ। ਪਰ ਮਹਾਰਾਜ ਨੂੰ ਕੁਝ ਹੋਰ ਮਨਜ਼ੂਰ ਸੀ। ਸਿੰਘਾਂ ਨੇ ਗੁਰਮਤਾ ਕੀਤਾ ਕਿ ਹੁਣ ਕਿਸੇ ਵੀ ਤਰ੍ਹਾਂ ਮੁਗਲਾਂ ਦਾ ਘੇਰਾ ਤੋੜ ਕੇ ਨਿਕਲਿਆ ਜਾਏ ਤੇ ਪਿੱਛੋਂ ਕੁਝ ਸਮਾਂ ਪਾ ਕੇ ਪੂਰੀ ਤਿਆਰੀ ਨਾਲ ਦੁਬਾਰਾ ਹੱਲਾ ਬੋਲਿਆ ਜਾਏ। ਗੁਰਮਤੇ ਤੇ ਫੁੱਲ ਚੜ੍ਹਾਉਂਦਿਆਂ ਸਿੰਘਾਂ ਨੇ ਐਵੇਂ ਹੀ ਕੀਤਾ। ਜਿਹਦਾ ਜਿੱਧਰੋਂ ਦਾਅ ਲੱਗਿਆ, ਨਿਕਲ ਗਿਆ। ਪਹਾੜ ਦੇ ਭੀੜੇ ਰਾਹ ਤੇ ਫਸੇ ਸਿੰਘਾਂ ਤੱਕ ਵੀ ਇਹ ਫੈਸਲਾ ਪਹੁੰਚ ਗਿਆ ਤੇ ਉਹ ਵੀ ਕਿਸੇ ਤਰ੍ਹਾਂ ਪਿਛਾਂਹ ਹੀ ਮੁੜ ਗਏ। ਭਾਈ ਸੁੱਖਾ ਸਿੰਘ ਨੇ ਆਪਣੇ ਜਥੇ ਦੇ ਸਾਥੀ ਸਿੰਘਾਂ ਨੂੰ ਵੰਗਾਰਦਿਆਂ ਕਿਹਾ, ਜਿੰਨਾ ਚਿਰ ਸਾਰਾ ਖਾਲਸਾ ਦਲ ਘੇਰਾ ਤੋੜ ਕੇ ਨਿਕਲ ਨਹੀਂ ਜਾਂਦਾ, ਅਸੀਂ ਡਟੇ ਰਹਾਂਗੇ। ਫੇਰ ਇੱਕ ਭਰਵਾਂ ਹਮਲਾ ਕਰਕੇ ਤੇ ਵੱਡੀ ਮਾਰ ਮਾਰ ਕੇ ਅਸੀਂ ਵੀ ਹਰਨ ਹੋ ਜਾਵਾਂਗੇ। ਸਤ ਬਚਨ ਖਾਲਸਾ ਜੀ, ਕਹਿੰਦਿਆਂ ਸਭ ਨੇ ਸਹਿਮਤੀ ਦਿੱਤੀ। ਜਿੱਧਰੋਂ ਵੀ ਬਾਕੀ ਸਿੰਘ ਘੇਰਾ ਤੋੜਨ ਲਈ ਹੱਲਾ ਬੋਲਦੇ, ਭਾਈ ਸੁੱਖਾ ਸਿੰਘ ਦਾ ਜਥਾ ਉਹਨਾਂ ਦੀ ਮਦਦ ਲਈ ਪਹੁੰਚ ਜਾਂਦਾ। ਇਸ ਤਰ੍ਹਾਂ ਉਹਨਾਂ ਮੁਗਲਾਂ ਨਾਲ ਟੱਕਰ ਲੈਂਦਿਆਂ ਹੌਲੀ-ਹੌਲੀ ਸਾਰਾ ਦਲ ਪਾਰ ਕਰਵਾਇਆ। ਇਸ ਲੜਾਈ ਵਿੱਚ ਲੱਖੂ ਖੱਤਰੀ ਦਾ ਭਤੀਜਾ ਤੇ ਜਸਪਤ ਰਾਏ ਦਾ ਪੁੱਤਰ ਹਰਭਜ ਰਾਏ ਮਾਰਿਆ ਗਿਆ। ਉਸ ਦੇ ਨਾਲ ਹੀ ਲਾਹੌਰ ਦੇ ਨਵਾਬ ਦਾ ਪੁੱਤਰ ਵੀ ਸਿੰਘਾਂ ਹੱਥੋਂ ਜਾਨ ਗਵਾ ਬੈਠਾ। ਮੁਖੀ ਫੌਜਦਾਰਾਂ ਵਿੱਚੋਂ ਸੈਫ ਅਲੀ ਖਾਨ, ਕਰਮ ਬਖਸ਼ ਤੇ ਅਗਰ ਖਾਂ ਵੀ ਪਾਰ ਬੁਲਾ ਦਿੱਤੇ ਗਏ। ਲਗਭਗ ਸਾਰੇ ਸਿੰਘ ਘੇਰਾ ਘੇਰਾ ਤੋੜ ਕੇ ਨਿਕਲ ਗਏ। ਹੁਣ ਭਾਈ ਸੁੱਖਾ ਸਿੰਘ ਦਾ ਜਥਾ ਬਾਕੀ ਰਹਿ ਗਿਆ ਸੀ। ਉਹਨਾਂ ਜਥੇ ਦੇ ਸਿੰਘਾਂ ਨਾਲ ਸਲਾਹ ਕੀਤੀ ਕਿ ਕਿਉਂ ਨਾ ਲੱਖੂ ਨੂੰ ਲੱਭ ਕੇ ਪਾਰ ਬੁਲਾਇਆ ਜਾਏ। ਮੈਨੂੰ ਬਸ ਉਸ ਦਾ ਪਤਾ ਦੇ ਦਿਓ, ਬਾਕੀ ਸੇਵਾ ਮੈਂ ਆਪ ਲੁੱਟ ਲਵਾਂਗਾ, ਭਾਈ ਸੁੱਖਾ ਸਿੰਘ ਬੋਲੇ। ਪਰ ਐਤਕੀਂ ਸਾਥੀ ਸਿੰਘ ਸਹਿਮਤ ਨਾ ਹੋਏ। ਭਾਈ ਸੁੱਖਾ ਸਿੰਘ ਦੇ ਗੰਭੀਰ ਜ਼ਖਮੀ ਹੋਣ ਕਾਰਨ ਸਿੰਘ ਕਿਸੇ ਵੀ ਤਰ੍ਹਾਂ ਉਹਨਾਂ ਨੂੰ ਘੇਰੇ ਵਿੱਚੋਂ ਕੱਢ ਲਿਜਾਣਾ ਚਾਹੁੰਦੇ ਸਨ। ਆਪਾਂ ਮੁਗਲਾਂ ਦਾ ਕੋਈ ਕਮਜ਼ੋਰ ਪਾਸਾ ਦੇਖੀਏ ਤੇ ਹਰਨ ਹੋ ਜਾਈਏ, ਇੱਕ ਸਿੰਘ ਬੋਲਿਆ। ਜੇ ਹਰਨ ਹੀ ਹੋਣਾ ਹੈ ਤਾਂ ਕਮਜ਼ੋਰ ਪਾਸਿਓਂ ਕਿਉਂ, ਭਾਰੀ ਮੋਰਚੇਬੰਦੀ ਵਾਲੇ ਪਾਸਿਓਂ ਹੋਵਾਂਗੇ, ਭਾਈ ਸੁੱਖਾ ਸਿੰਘ ਬੋਲੇ। ਆਓ ਸਾਰੇ ਮੇਰੇ ਮਗਰ ਆਓ, ਇਕੱਲੇ ਕਿਉਂ ਨਿਕਲਣਾ ਹੈ, ਆਓ ਕੁਝ ਮੁਗਲਾਂ ਨੂੰ ਵੀ ਨਾਲ ਲੈ ਕੇ ਚੱਲੀਏ। ਤੇ ਭਾਈ ਸੁੱਖਾ ਸਿੰਘ ਮੁਸਕਰਾਉਣ ਲੱਗੇ।
ਇਹ ਇੰਨਾ ਕਿੱਥੋਂ ਸਿੱਖਿਆ ਹੈ, ਐਸੀ ਬਿਪਤਾ ਦੇ ਸਮੇਂ ਤੇ ਇੰਨੀ ਜ਼ਖਮੀ ਹੋਣ ਦੇ ਬਾਵਜੂਦ ਵੀ ਮੁਸਕਰਾਉਣਾ? ਚਾਂਦਨੀ ਚੌਂਕ ਤੋਂ, ਸਰਹੰਦ ਤੋਂ, ਚਮਕੌਰ ਤੋਂ, ਖਿਦਰਾਣੇ ਦੀ ਢਾਬ ਤੋਂ। ਪਰ ਕਮਾਲ ਤਾਂ ਉਦੋਂ ਹੋਈ ਕਿ ਜਦ ਭਾਈ ਸੁੱਖਾ ਸਿੰਘ ਮੁਗਲਾਂ ਦੇ ਇੱਕ ਭਾਰੀ ਮੋਰਚੇ ਵੱਲ ਹੋਏ ਤਾਂ ਮੁਗਲਾਂ ਨੇ ਸਿੰਘਾਂ ਨੂੰ ਲੰਘਣ ਦਾ ਰਾਹ ਛੱਡ ਦਿੱਤਾ। ਪਰ ਭਾਈ ਸੁੱਖਾ ਸਿੰਘ ਨੇ ਘੋੜੇ ਦੂਜੇ ਭਾਰੇ ਮੋਰਚੇ ਵੱਲ ਮੋੜੇ। ਉਹਨਾਂ ਨੇ ਵੀ ਇੰਜ ਹੀ ਕੀਤਾ। ਸ਼ਾਇਦ ਮੁਗਲ ਚਾਹੁੰਦੇ ਸਨ ਕਿ ਕਿਸੇ ਵੀ ਤਰ੍ਹਾਂ ਇਹ ਨੁਕਸਾਨ ਕੀਤੇ ਬਗੈਰ ਘੇਰੇ ਵਿੱਚੋਂ ਨਿਕਲ ਜਾਣ। ਪਰ ਭਾਈ ਸੁੱਖਾ ਸਿੰਘ ਨੇ ਤਾਂ ਜਥੇ ਨੂੰ ਕਿਹਾ ਹੋਇਆ ਸੀ ਕਿ ਕੁਝ ਮੁਗਲਾਂ ਨੂੰ ਵੀ ਨਾਲ ਲੈ ਕੇ ਚੱਲਾਂਗੇ। ਸੋ ਉਹਨਾਂ ਹੱਲਾ ਕੀਤਾ ਤੇ ਮੁਗਲਾਂ ਦੇ ਇੱਕ ਭਾਰੀ ਜਥੇ ਨੂੰ ਮਾਰ ਕੇ ਉਹਨਾਂ ਦੇ ਹਥਿਆਰ ਤੇ ਘੋੜੇ ਲੈ ਕੇ ਹਰਨ ਹੋ ਗਏ। ਗੁੱਸੇ ਵਿੱਚ ਆਏ ਤੁਰਕਾਂ ਨੇ ਪਿੱਛੋਂ ਤੋਪਾਂ ਦੇ ਗੋਲੇ ਚਲਾਏ, ਗੋਲੀਆਂ ਦੀ ਵਾਛੜ ਕੀਤੀ। ਪਿਛਾਂਹ ਰਹਿ ਗਏ ਕਾਫੀ ਸਿੰਘ ਸ਼ਹੀਦ ਹੋ ਗਏ। ਭਾਈ ਸੁੱਖਾ ਸਿੰਘ ਅੱਗੇ ਜਾ ਕੇ ਫੇਰ ਖਲੋ ਗਏ ਤਾਂ ਕਿ ਪਿੱਛੇ ਆਉਂਦੇ ਸਿੰਘਾਂ ਨੂੰ ਨਾਲ ਰਲਾਇਆ ਜਾ ਸਕੇ। ਲੜਦਿਆਂ ਭਿੜਦਿਆਂ ਸਿੰਘ ਜੰਗਲ ਵੱਲ ਚਲੇ ਗਏ ਹਨ, ਪਰ ਤੁਰਕਾਂ ਪਿੱਛਾ ਨਹੀਂ ਛੱਡਿਆ। ਜੇ ਕੋਈ ਜ਼ਖਮੀ ਸਿੰਘ ਵੀ ਉਹਨਾਂ ਨੂੰ ਮਿਲਿਆ, ਉਹਨਾਂ ਸਿਰ ਲਾਹ ਕੇ ਨੇਜੇ ਤੇ ਟੰਗ ਲਿਆ। ਬਹੁਤ ਸਿੰਘ ਜੰਗਲ ਵਿੱਚ ਡੂੰਘੇ ਨਿਕਲ ਗਏ ਤੇ ਉਹ ਤੁਰਕਾਂ ਦੀ ਮਾਰ ਵਿੱਚ ਨਹੀਂ ਆਏ। ਇੰਨੇ ਨੂੰ ਰਾਤ ਪੈ ਗਈ ਤੇ ਤੁਰਕਾਂ ਨੇ ਵਿਸ਼ਰਾਮ ਲਈ ਡੇਰੇ ਲਾ ਲਏ। ਸਿੰਘਾਂ ਨੂੰ ਝੱਲਾਂ ਵਿੱਚ ਇੱਕ ਛੋਟਾ ਜਿਹਾ ਨਗਰ ਦੇਖਿਆ ਤੇ ਉਹਨਾਂ ਕਿਸੇ ਵੀ ਤਰ੍ਹਾਂ ਲੁੱਟ ਮਾਰ ਕੇ ਜਾਂ ਮੰਗ ਤੰਗ ਤੇ ਖਾਣੇ ਦਾਣੇ ਦਾ ਪ੍ਰਬੰਧ ਕੀਤਾ। ਕੁਝ ਸਿੰਘ ਆਰਾਮ ਲਈ ਸਿੱਧੇ ਹੋਣ ਲੱਗੇ ਤਾਂ ਘੋੜੇ ਤੇ ਸਵਾਰ ਹੋਏ ਭਾਈ ਸੁੱਖਾ ਸਿੰਘ ਆ ਕੇ ਬੋਲੇ, ਹਜੇ ਖਾਲਸੇ ਦੇ ਵਿਸ਼ਰਾਮ ਦਾ ਵੇਲਾ ਨਹੀਂ ਆਇਆ ਸਿੰਘੋ। ਚਾਨਣ ਦੇ ਵਣਜਾਰੇ ਹਨੇਰਾ ਮਿਟਾਏ ਬਿਨਾਂ ਇੱਕ ਪਲ ਵੀ ਸੁੱਖ ਨਾਲ ਨਹੀਂ ਬੈਠਦਾ। ਪੜਾਅ ਕਰਨ ਦਾ ਤਾਂ ਸਵਾਲ ਹੀ ਨਹੀਂ। ਹਜੇ ਸਾਡੇ ਜ਼ਖਮ ਅੱਲੇ ਹਨ, ਜੇ ਆਠਰ ਗਏ ਤਾਂ ਇਹਨਾਂ ਸਾਨੂੰ ਤੁਰਨ ਜੋਗੇ ਨਹੀਂ ਛੱਡਣਾ। ਸੋ ਉਠੋ, ਚਾਲੇ ਪਾਈਏ ਤੇ ਪੈਂਡਾ ਮੁਕਾਈਏ। ਸਿੰਘ ਪਹਿਰ ਕੁ ਰਾਤ ਰਹਿੰਦੀ ਨੂੰ ਹੌਲੀ-ਹੌਲੀ ਤੁਰੇ ਜਾ ਰਹੇ ਹਨ ਕਿ ਤਾਜ਼ਾ ਦਮ ਮੁਗਲ ਸੈਨਾ ਨੇ ਆ ਘੇਰਿਆ ਹੈ। ਸੰਘਣੇ ਜੰਗਲ ਕਰਕੇ ਸਿੱਧੀ ਲੜਾਈ ਤਾਂ ਨਹੀਂ ਹੋ ਸਕਦੀ, ਪਰ ਝੜਪਾਂ ਜ਼ਰੂਰ ਹੋ ਰਹੀਆਂ ਹਨ। ਕੋਈ ਮੁਗਲ ਟੁਕੜੀ ਸਿੰਘਾਂ ਦੇ ਦਾਅ ਹੇਠ ਆ ਗਈ, ਉਹਨਾਂ ਨੇ ਮਾਰ ਲਈ, ਤੇ ਕੋਈ ਸਿੰਘ ਮੁਗਲਾਂ ਦੇ ਘੇਰੇ ਵਿੱਚ ਆ ਗਏ, ਉਹਨਾਂ ਪਾਰ ਬੁਲਾ ਦਿੱਤੇ। ਵਾਹ ਨਾ ਚੱਲਦੀ ਦੇਖ ਕੇ ਲੱਖੂ ਖੱਤਰੀ ਨੇ ਨੇੜੇ ਤੇੜੇ ਦੇ ਆਮ ਪੇਂਡੂਆਂ ਨੂੰ ਸੱਦਿਆ, ਜੋ ਜੰਗਲ ਦੇ ਭੇਤੀ ਸਨ। ਉਹਨਾਂ ਨੂੰ ਇਨਾਮਾਂ ਦੇ ਵੱਡੇ ਲਾਲਚ ਦੇ ਕੇ ਜੰਗਲ ਵਿੱਚ ਮੁਗਲ ਸੈਨਾ ਦੇ ਰਾਹ ਦਸੇਰੇ ਬਣਨ ਲਈ ਤਿਆਰ ਕਰ ਲਿਆ ਗਿਆ। ਇਸ ਭੀੜ ਵਿੱਚ ਜ਼ਿਆਦਾ ਲੋਕ ਮੁਸਲਮਾਨ ਸਨ, ਜੋ ਸਿੱਖਾਂ ਨਾਲ ਨਫ਼ਰਤ ਕਰਦੇ ਸਨ। ਉਹ ਟਾਹਣੀਆਂ ਬੰਨ੍ਹ ਕੇ ਤੇ ਢੋਲ ਵਜਾ ਕੇ ਜੰਗਲ ਵਿੱਚ ਅੱਗੇ ਵਧ ਰਹੇ ਹਨ। ਭਾਰੀ ਗਿਣਤੀ ਵਿੱਚ ਇਹਨਾਂ ਲੋਕਾਂ ਨੂੰ ਆਪਣੇ ਵੱਲ ਆਉਂਦੇ ਦੇਖ ਕੇ ਸਿੰਘਾਂ ਨੇ ਅੰਦਾਜ਼ਾ ਲਾ ਲਿਆ ਹੈ ਕਿ ਲੱਖੂ ਕਾਇਰ ਨੇ ਮਾਰਨ ਲਈ ਆਮ ਲੋਕ ਮੂਹਰੇ ਕਰ ਦਿੱਤੇ ਨੇ।
ਸਿੰਘਾਂ ਦੇ ਅਗਲੇਰੇ ਜਥੇ ਨੇ ਉਹਨਾਂ ਪੇਂਡੂ ਜੱਟਾਂ ਨਾਲ ਕੁਝ ਢਿੱਲ ਦਿਖਾਈ, ਪਰ ਉਹ ਡੂਮਣਾ ਮੱਖੀਆਂ ਵਾਂਗ ਸਿੰਘਾਂ ਨੂੰ ਟੁੱਟ ਕੇ ਪੈ ਗਏ। ਜਥੇ ਨੇ ਜਾਣ ਲਿਆ ਕਿ ਇਹਨਾਂ ਨੂੰ ਕਰੜੇ ਹੱਥੀਂ ਲੈਣਾ ਪਵੇਗਾ, ਸੋ ਉਹਨਾਂ ਪੈਂਤੜੇ ਸਾਂਭੇ ਤੇ ਪੇਂਡੂਆਂ ਨੂੰ ਭੱਜਦਿਆਂ ਨੂੰ ਰਾਹ ਨਾ ਥਿਆਵੇ। ਇੰਜ ਜਾਪ ਰਿਹਾ ਸੀ ਜਿਵੇਂ ਜੰਗਲ ਵਿੱਚ ਸ਼ੇਰ ਦੇਖਣ ਆਈ ਭੀੜ ਤੇ ਸ਼ੇਰਾਂ ਨੇ ਹੱਲਾ ਕਰ ਦਿੱਤਾ ਹੋਵੇ। ਲਖਪਤ ਰਾਏ ਤਾਂ ਕਹਿੰਦਾ ਸੀ ਕਿ ਸਿੰਘ ਲਗਭਗ ਸਾਰੇ ਮਰਿਆਂ ਵਰਗੇ ਹੋ ਚੁੱਕੇ ਹਨ ਤੇ ਬਸ ਲਾਸ਼ਾਂ ਹੀ ਚੁੱਕ ਕੇ ਲਿਆਉਣੀਆਂ ਨੇ, ਪਰ ਇਹ ਤਾਂ ਨੌ ਬਰ ਨੌ ਖਲੋਤੇ ਹਨ। ਮੈਨੂੰ ਜਾਪਦਾ ਹੈ ਲੱਖੂ ਖੱਤਰੀ ਸਾਨੂੰ ਮੂਹਰੇ ਲਵਾ ਕੇ ਮਰਵਾਉਣਾ ਚਾਹੁੰਦਾ ਸੀ ਤਾਂ ਕਿ ਇੱਕ ਤਾਂ ਸਿੰਘ ਸਾਡੇ ਨਾਲ ਲੜਦੇ ਥੱਕ ਜਾਣ ਤੇ ਦੂਜਾ ਲੱਖੂ ਨੂੰ ਉਹਨਾਂ ਦੇ ਟਿਕਾਣੇ ਪਤਾ ਲੱਗ ਜਾਣ। ਆਇਆ ਵੱਡਾ ਦਾਨੀ ਸਾਨੂੰ ਇਨਾਮ ਦੇਣ ਵਾਲਾ। ਆਹੋ, ਇਨਾਮਾਂ ਦਾ ਕੀ ਚਾਰ ਪਾਉਣਾ ਜਦ ਸਿਰ ਹੀ ਨਾ ਰਹੇ। ਭੱਜੇ ਜਾਂਦੇ ਪੇਂਡੂ ਆਪਸ ਵਿੱਚ ਲੱਖੂ ਦੀ ਚਲਾਕੀ ਦੀਆਂ ਗੱਲਾਂ ਕਰ ਰਹੇ ਹਨ। ਲੱਖੂ ਦਾ ਇਹ ਪੈਂਤਰਾ ਸਿੰਘਾਂ ਦੇ ਪੱਖ ਵਿੱਚ ਰਿਹਾ, ਕਿਉਂਕਿ ਪੇਂਡੂ ਆਪਣੇ ਘੋੜੇ ਤੇ ਹਥਿਆਰ ਝੜਪ ਵਾਲੀ ਥਾਂ ਹੀ ਛੱਡ ਕੇ ਭੱਜ ਗਏ। ਤਾਜ਼ਾ ਦਮ ਘੋੜਿਆਂ ਤੇ ਸਵਾਰ ਹੋ ਕੇ ਖਾਲਸਾ ਬਿਆਸਾ ਦੇ ਕੰਢੇ ਆਣ ਖਲੋਤਾ ਹੈ। ਦੰਭ ਕਾਨਿਆਂ ਦੇ ਆਸਰੇ ਸਿੰਘਾਂ ਦਰਿਆ ਤਾਂ ਪਾਰ ਕਰ ਲਿਆ ਹੈ, ਪਰ ਅੱਗੇ ਹੁਣ ਤੰਦੂਰ ਵਾਂਗ ਤਪਦਾ ਦਰਿਆਈ ਰੇਤਾ ਹੈ। ਪੈਰ ਧਰਿਆਂ ਮਾਸ ਸੜਨ ਦੀ ਮਾਨੋ ਆਵਾਜ਼ ਆਉਂਦੀ ਹੈ। ਸਿੰਘਾਂ ਪੈਰਾਂ ਤੇ ਕੱਪੜੇ ਬੰਨ੍ਹ ਕੇ ਲੰਘਣਾ ਚਾਹਿਆ, ਪਰ ਫੇਰ ਵੀ ਭੱਠੀ ਪਏ ਦਾਣਿਆਂ ਵਾਂਗ ਹੋ ਗਏ। ਮਾਝਾ ਪਾਰ ਕਰਕੇ ਸਿੰਘ ਬਿਆਸ ਤੇ ਸਤਲੁਜ ਦੇ ਮੇਲ ਵਾਲੇ ਪੱਤਣ ਤੇ ਆ ਗਏ। ਇੱਥੋਂ ਸਤਲੁਜ ਪਾਰ ਕਰਕੇ ਮਾਲਵੇ ਦੇਸ ਦਾ ਇਲਾਕਾ ਸ਼ੁਰੂ ਹੋ ਜਾਂਦਾ ਸੀ। ਉੱਧਰ ਪਹਾੜਾਂ ਵਿੱਚ ਫਸ ਗਏ ਸਿੰਘਾਂ ਨਾਲ ਕੀ ਬੀਤੀ, ਕਿਸੇ ਨੂੰ ਪੂਰਾ ਪੂਰਾ ਨਹੀਂ ਪਤਾ। ਉਹਨਾਂ ਵਿੱਚੋਂ ਬਹੁਤੇ ਤਾਂ ਕਹਿੰਦੇ ਪਹਾੜੀਆਂ ਨੇ ਕੈਦ ਕਰ ਲਏ ਤੇ ਮਗਰੋਂ ਮੁਗਲਾਂ ਹਵਾਲੇ ਕਰ ਦਿੱਤੇ। ਭੁੱਖੇ ਤਿਹਾਏ ਸਿੰਘਾਂ ਦਾ ਮਾਨੋ ਪਹਾੜਾਂ ਦਾ ਪੱਤਾ ਪੱਤਾ ਵੈਰੀ ਹੋ ਗਿਆ ਸੀ। ਇੱਕ ਨਕਟੀ ਰਾਣੀ ਦੇ ਦੇਸ਼ ਤੋਂ ਬਿਨਾਂ ਕਿਸੇ ਨੇ ਵੀ ਸਿੰਘਾਂ ਨੂੰ ਪਨਾਹ ਨਾ ਦਿੱਤੀ। ਉਸ ਕੋਲ ਪਹੁੰਚੇ ਸਿੰਘਾਂ ਨੂੰ ਕੁਝ ਸੁੱਖ ਦਾ ਸਾਹ ਜ਼ਰੂਰ ਲਿਆ। ਬਾਕੀ ਜਾਂ ਤਾਂ ਤੁਰਕਾਂ ਦੇ ਹੱਥ ਆ ਗਏ ਜਾਂ ਪਹਾੜੀਆਂ ਨੇ ਕੈਦ ਕਰ ਲਏ ਤੇ ਜਾਂ ਜੂਝ ਕੇ ਸ਼ਹੀਦੀਆਂ ਪਾ ਗਏ। ਇੱਧਰ ਭਾਈ ਸੁੱਖਾ ਸਿੰਘ ਦਾ ਜਥਾ ਮਾਲਵੇ ਦੀ ਕਲਗੀਧਰ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਜੈਤੋ ਪਿੰਡ ਆ ਲੱਥਾ। ਮਾਲਵੇ ਦੇ ਸਿੰਘਾਂ ਨੇ ਜਥੇ ਨੂੰ ਜੀ ਆਇਆਂ ਕਿਹਾ ਤੇ ਮਨ ਚਿੱਤ ਲਾ ਕੇ ਭਰਪੂਰ ਸੇਵਾ ਕੀਤੀ। ਭਾਈ ਸੁੱਖਾ ਸਿੰਘ ਜੀ ਦੀ ਹੰਨੇ ਨਾਲ ਬੰਨ੍ਹੀ ਲੱਤ ਖੁਲ੍ਹਵਾਈ ਗਈ। ਬੜੇ ਧਿਆਨ ਨਾਲ ਉਹਨਾਂ ਨੂੰ ਮਲਵਈ ਸਿੰਘਾਂ ਨੇ ਮੰਜੇ ਤੇ ਲਟਾਇਆ। ਹੱਡੀਆਂ ਜੋੜਾਂ ਦੇ ਵੈਦ ਬੁਲਾਏ ਗਏ ਤੇ ਭਾਈ ਸਾਹਿਬ ਦੀ ਲੱਤ ਬੰਨ੍ਹਵਾਈ ਗਈ। ਹੋਰ ਵੀ ਕਈ ਸਿੰਘਾਂ ਦੀਆਂ ਲੱਤਾਂ, ਬਾਹਾਂ, ਮੋਢਿਆਂ ਤੇ ਹੱਡੀਆਂ ਟੁੱਟੀਆਂ ਹੋਈਆਂ ਸਨ, ਉਹ ਵੀ ਬੰਨ੍ਹਵਾਈਆਂ ਗਈਆਂ। ਜ਼ਖਮੀਆਂ ਦਾ ਮੱਲ੍ਹਮ ਪੱਟੀ ਨਾਲ ਇਲਾਜ ਕਰਵਾਇਆ ਗਿਆ। ਭਾਈ ਸੁੱਖਾ ਸਿੰਘ ਦੀ ਲੱਤ ਨੂੰ ਵੈਦ ਨੇ ਚੰਗੀ ਤਰ੍ਹਾਂ ਬੰਨ੍ਹ ਕੇ ਤੇਲ ਪਾ ਕੇ ਪਰਨਾਲੇ ਵਿੱਚ ਰੱਖਿਆ ਹੈ ਤਾਂ ਕਿ ਸਿੱਧੀ ਰਹੇ। ਦੋ ਸਿੰਘ ਭਾਈ ਸਾਹਿਬ ਦੀ ਸੇਵਾ ਵਿੱਚ ਸਦਾ ਹਾਜ਼ਰ ਰਹਿੰਦੇ ਹਨ।
ਸਿੰਘਾਂ ਦੇ ਇਸ ਜਥੇ ਵਾਂਗ ਹੋਰ ਜਥੇਦਾਰਾਂ ਨੇ ਵੀ ਮਾਲਵੇ ਵਿੱਚ ਵੱਖ-ਵੱਖ ਥਾਈਂ ਪੜਾਅ ਕੀਤੇ। ਨਵਾਬ ਕਪੂਰ ਸਿੰਘ ਦਾ ਜਥਾ ਵਿੰਝੂਕੇ, ਭਾਈ ਹਰੀ ਸਿੰਘ ਦਿਆਲਪੁਰੇ ਤੇ ਸਰਦਾਰ ਚੜ੍ਹਤ ਸਿੰਘ ਨੇ ਪੱਕੇ ਪਥਰਾਲੇ। ਇਸ ਘੱਲੂਘਾਰੇ ਵਿੱਚ ਦਸ ਹਜ਼ਾਰ ਦੇ ਕਰੀਬ ਸਿੰਘ ਸ਼ਹਾਦਤਾਂ ਪਾ ਗਏ। ਹਾਲਾਂਕਿ ਪੁਰਾਣੇ ਸਿੰਘਾਂ ਦਾ ਮੰਨਣਾ ਸੀ ਕਿ ਗਿਣਤੀ ਇਸ ਤੋਂ ਵੀ ਕਿਤੇ ਜ਼ਿਆਦਾ ਹੈ। ਸੱਤ ਕੁ ਹਜ਼ਾਰ ਜੂਝਦਿਆਂ ਸ਼ਹੀਦ ਹੋਏ ਤੇ ਤਿੰਨ ਕੁ ਹਜ਼ਾਰ ਵੱਖ-ਵੱਖ ਥਾਵਾਂ ਤੋਂ ਗ੍ਰਿਫਤਾਰ ਕਰਕੇ ਲਾਹੌਰ ਲਿਆਂਦੇ ਗਏ। ਜਿਹੜੇ ਜਥੇ ਭਾਈ ਸੁੱਖਾ ਸਿੰਘ, ਨਵਾਬ ਕਪੂਰ ਸਿੰਘ, ਸਰਦਾਰ ਚੜ੍ਹਤ ਸਿੰਘ ਦੇ ਮਾਲਵੇ ਨੂੰ ਨਿਕਲ ਗਏ ਸਨ, ਉਹੀ ਬਚੇ ਸਨ। ਬਾਕੀ ਕੁਝ ਭੜੌਲ ਕੋਲੋਂ ਗ੍ਰਿਫਤਾਰ ਕੀਤੇ ਗਏ, ਕੁਝ ਬਸੋਲ ਵਾਲਿਆਂ ਕੈਦ ਕੀਤੇ, ਕੁਝ ਹੋਰ ਪਹਾੜੀਆਂ ਨੇ ਫੜ ਕੇ ਮੁਗਲਾਂ ਹਵਾਲੇ ਕੀਤੇ। ਇਹਨਾਂ ਦੀ ਗਿਣਤੀ ਤਿੰਨ ਹਜ਼ਾਰ ਦੇ ਲਗਭਗ ਸੀ। ਇਹ ਸਾਰੇ ਲਾਹੌਰ ਲਿਆ ਕੇ ਨਖਾਸ ਚੌਂਕ ਵਿੱਚ ਸ਼ਹੀਦ ਕੀਤੇ ਗਏ। ਇੱਕ ਪਾਸੇ ਸਿੰਘਾਂ ਦੇ ਸਿਰਾਂ ਦਾ ਢੇਰ ਲਾਇਆ ਗਿਆ ਤੇ ਦੂਜੇ ਪਾਸੇ ਧੜਾਂ ਦਾ। ਸ਼ਹੀਦ ਹੋ ਗਏ ਸਿੰਘਾਂ ਦੇ ਸਿਰਾਂ ਨੂੰ ਨੇਜ਼ਿਆਂ ਤੇ ਪਰੋ ਕੇ ਮੁਗਲ ਸਿਪਾਹੀ ਲਾਹੌਰ ਦੀਆਂ ਗਲੀਆਂ ਵਿੱਚ ਆਪਣੀ ਬਹਾਦਰੀ ਦਾ ਦਿਖਾਵਾ ਕਰ ਰਹੇ ਸਨ। ਸ਼ਹੀਦ ਕੀਤੇ ਗਏ ਸਿੰਘਾਂ ਦੇ ਸਿਰਾਂ ਦਾ ਇੱਕ ਵੱਡਾ ਬੁਰਜ਼ ਉਸਾਰਿਆ ਗਿਆ। ਨੇੜੇ ਹੀ ਧੜਾਂ ਦੀ ਦਾ ਵੀ ਗੰਜ ਜਾਂ ਢੇਰ ਸੀ, ਜਿਸ ਕਰਕੇ ਨਖਾਸ ਚੌਂਕ ਵਿਚਲੀ ਇਸ ਥਾਂ ਨੂੰ ਸ਼ਹੀਦ ਗੰਜ ਕਰਕੇ ਜਾਣਿਆ ਜਾਣ ਲੱਗਾ। ਭਾਈ ਸੁੱਖਾ ਸਿੰਘ ਦੀ ਲੱਤ ਠੀਕ ਹੋਣ ਨੂੰ ਚਾਰ ਪੰਜ ਮਹੀਨੇ ਲੱਗ ਗਏ। ਉਹਨਾਂ ਮੰਜੇ ਤੋਂ ਉੱਠ ਕੇ ਸਰੋਵਰ ਵਿੱਚ ਇਸ਼ਨਾਨ ਕੀਤਾ, ਦਮਾਲਾ ਸਜਾਇਆ ਤੇ ਉੱਚੀ ਉੱਚੀ ਗਾਵਿਆ। ਹਮ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ। ਦੀਨ ਮਜ਼ਹਬ ਕਾ ਜੁੱਧ ਜੁ ਕੀਨਾ, ਖੰਡਾ ਫੜਿਆ ਦੁਧਾਰਾ ਹੈ। ਛੇਈ ਮਈ ਮਰ ਸਭ ਦੂਰ ਕੀਨੀ, ਸਲੋਤਰ ਫੜਿਆ ਕਰਾਰਾ ਹੈ। ਗਗਨ ਮੰਡਲ ਮਹਿ ਬੁੰਗਾ ਹਮਾਰਾ, ਮਹਾਕਾਲ ਰਖਵਾਰਾ ਹੈ। ਸਿਰ ਪਰ ਮੁਕਟ ਮੁਕਟ ਪਰ ਚੱਕਰ, ਆਇਆ ਅਜਬ ਹੁਲਾਰਾ ਹੈ। ਨਾਨਕ ਗੁਰੂ ਗੋਬਿੰਦ ਸਿੰਘ ਜੀ, ਤੁਧ ਆਗੇ ਸੀਸ ਹਮਾਰਾ ਹੈ। ਸ਼ਸਤਰ ਬਸਤਰ ਸਜਾਏ, ਕਮਰ ਕਸਾ ਕੀਤਾ ਤੇ ਤਿਆਰ ਬਰ ਤਿਆਰ ਹੋ ਗਏ। ਉਹਨਾਂ ਦੀ ਸਿਰੜਤਾ ਤੇ ਅਡੋਲਤਾ ਦੇਖ ਕੇ ਦੂਜੇ ਸਿੰਘ ਦੇ ਤੰਬੂਆਂ ਤੋਂ ਵੀ ਆਵਾਜ਼ਾਂ ਆਉਣ ਲੱਗੀਆਂ। ਲਟਪਟ ਫਰਰੇ ਸਜ ਰਹੇ, ਗੁਰ ਸ਼ਬਦਨ ਕੀ ਭਈ ਝੰਕਾਰ। ਪ੍ਰਗਟੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਜਨ ਸਭ ਕੁਲ ਲਿਆ ਉਧਾਰ। ਉਸੇ ਲਹਿਰ ਤੇ ਚਾਉ ਨਾਲ ਭਾਈ ਸੁੱਖਾ ਸਿੰਘ ਤੇ ਸਾਥੀ ਸਿੰਘ ਘੋੜਿਆਂ ਤੇ ਸਵਾਰ ਹੋਏ। ਖਲੋਤੇ ਹੋਏ ਵੀ ਧਰਤੀ ਤੇ ਪੌੜ ਮਾਰ ਰਹੇ ਖਾਲਸੇ ਦੇ ਗੁਰ ਭਾਈ ਕਿਸੇ ਵੱਡੀ ਮੁਹਿੰਮ ਲਈ ਤਿਆਰ ਸਨ। ਤੇ ਅੱਜ ਆਪਾਂ ਚੌਵੀਵਾਂ ਭਾਗ ਕੰਪਲੀਟ ਕਰ ਲਿਆ ਹੈ। ਅਗਲੀ ਵਾਰੀ ਆਪਾਂ ਪੱਚੀਵਾਂ ਭਾਗ ਪੜਾਂਗੇ, ਜੈਸੀ ਕੀਨੀ ਥੀ ਓਨੇ ਸੋ ਉਨ ਪਾਈ ਸਜਾਏ ਪੜਾਂਗੇ। ਤੇ ਜੇ ਤੁਹਾਨੂੰ ਸਾਡੀਆਂ ਆਡੀਓ ਬੁੱਕਸ ਚੰਗੀਆਂ ਲੱਗੀਆਂ ਤਾਂ ਜਰੂਰ ਲਾਈਕ।